ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਜਿਹੜੀ ਇਹ ਵੀਡੀਓ ਦਿਖਾਉਣ ਜਾ ਰਹੇ ਹਾਂ, ਇਹ ਵੀਡੀਓ ਸਿਰਫ ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕ ਹਮੇਸ਼ਾ ਕਿਸਾਨਾਂ ਨੂੰ ਦਲਿਤਾਂ ਦੇ ਵਿਰੋਧੀ ਦੱਸਦੇ ਹਨ ਤੇ ਨਾਲ ਹੀ ਉਹ ਕਿਸਾਨ ਲੀਡਰਾਂ ਦੇ ਖਿਲਾਫ ਪ੍ਰਚਾਰ ਕਰਦੇ ਨੇ, ਕਿਸਾਨ ਜਥੇਬੰਦੀਆਂ ਦੇ ਖਿਲਾਫ ਪ੍ਰਚਾਰ ਕਰਦੇ ਨੇ ਵੀ ਇਹ ਕਿਸਾਨ ਜਥੇਬੰਦੀਆਂ ਦਲਿਤ ਵਿਰੋਧੀ ਨੇ। ਤੇ ਅੱਜ ਤੁਹਾਨੂੰ ਇਸ ਵੀਡੀਓ ਰਾਹੀਂ ਦਿਖਾਵਾਂਗੇ ਵੀ ਕਿਸ ਤਰ੍ਹਾਂ ਜਦੋਂ ਪਿੰਡ ਦੇ ਕੁਝ ਜੱਟਾਂ ਵੱਲੋਂ ਦਿਹਾੜੀ ਦੇ ਵਧਾਉਣ ਦੇ ਮਸਲੇ ਨੂੰ ਲੈ ਕੇ ਪਿੰਡ ਦੇ ਵਿੱਚ ਦਲਿਤ ਲੋਕਾਂ ਦਾ ਬਾਈਕਾਟ ਕੀਤਾ ਗਿਆ, ਤਾਂ ਉਸ ਸਮੇਂ ਇੱਕ ਕਿਸਾਨ ਆਗੂ ਨੇ ਦਲਿਤਾਂ ਦੇ ਹੱਕ ਦੇ ਵਿੱਚ ਝੰਡਾ ਬੁਲੰਦ ਕੀਤਾ ਤੇ ਦਲਿਤਾਂ ਨੂੰ ਇਨਸਾਫ ਦਿਵਾਇਆ, ਦਿਹਾੜੀ ਵਧਾਈ। ਤੇ ਉਸ ਤੋਂ ਬਾਅਦ ਵੀ ਕਿਸ ਤਰ੍ਹਾਂ ਉਸ ਕਿਸਾਨ ਆਗੂ ਨੂੰ ਆਪਣੇ ਹੀ ਜੱਟ ਭਰਾਵਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਤੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦੇ ਵਿੱਚ ਦੀ ਲੰਘਣਾ ਪਿਆ, ਸਾਰੀ ਗੱਲਬਾਤ ਉਸ ਕਿਸਾਨ ਆਗੂ ਦੇ ਮੂੰਹੋਂ ਸਾਰੀ ਕਹਾਣੀ ਤੁਹਾਨੂੰ ਸੁਣਾਵਾਂਗੇ ਤੇ ਫਿਰ ਤੁਸੀਂ ਫੈਸਲਾ ਕਰਿਓ ਵੀ ਕਿਸਾਨ ਆਗੂ ਜਾਂ ਸਾਰੇ ਜੱਟ ਜਿਹੜੇ ਨੇ ਉਹ ਦਲਿਤ ਵਿਰੋਧੀ ਹਨ ਜਾਂ ਨਹੀਂ। ਤੇ ਸੋ ਦੋਸਤੋ, ਇਹ ਆਗੂ ਨੇ ਧੰਨਾ ਸਿੰਘ ਭੱਟੀਵਾਲ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਕਿਸਾਨੀ ਅੰਦੋਲਨ ਲਈ, ਕਿਸਾਨ ਮਜ਼ਦੂਰਾਂ ਦੀ ਸਾਂਝ ਲਈ ਲਾ ਦਿੱਤੀ। ਅੱਜ ਬੇਸ਼ੱਕ ਦੀ ਉਹਨਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦੇ ਰਿਹਾ, ਪਰ ਅੱਜ ਵੀ ਉਹ ਲਹਿਰ ਦੇ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਨੇ। ਆਓ ਆਪਾਂ ਕਿਸਾਨ ਆਗੂ ਧੰਨਾ ਸਿੰਘ ਨਾਲ ਪਿਛਲੇ ਮਹੀਨੇ ਕੀਤੀ ਗਈ ਗੱਲਬਾਤ ਸੁਣੀਏ ਤੇ ਉਹਨਾਂ ਦੀ ਮੁਲਾਕਾਤ ਮੇਰਾ ਸਾਥੀ ਪਰਮਿੰਦਰ ਧਨੇਠਾ ਜੋ ਉਹਨਾਂ ਨਾਲ ਗੱਲਬਾਤ ਕਰ ਰਿਹਾ ਤੇ ਸਾਰੀ ਗੱਲਬਾਤ ਨੂੰ ਸੁਣੀਏ ਤੇ ਫੈਸਲਾ ਕਰੀਏ ਕਿ ਪੰਜਾਬ ਦੇ ਸਾਰੇ ਕਿਸਾਨ, ਪੰਜਾਬ ਦੇ ਸਾਰੇ ਜੱਟ, ਪੰਜਾਬ ਦੇ ਸਾਰੇ ਕਿਸਾਨ ਆਗੂ, ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਕੀ ਦਲਿਤ ਵਿਰੋਧੀ ਹਨ ਜਾਂ ਨਹੀਂ ਹਨ। ਪੂਰੀ ਵੀਡੀਓ ਸੁਣ ਕੇ ਤੁਸੀਂ ਆਪਣਾ ਪ੍ਰਤੀਕਰਮ ਜ਼ਰੂਰ ਦੇਣਾ। ਆਓ ਆਪਾਂ ਉਸ ਕਿਸਾਨ ਆਗੂ ਨਾਲ ਕੀਤੀ ਗੱਲਬਾਤ ਦੇ ਕੁਝ ਅੰਸ਼ ਦੇਖੀਏ।
ਦੂਜੀ ਇੱਕ ਮੈਂ ਘਟਨਾ ਸਾਂਝੀ ਕਰਨਾ ਚਾਹੂੰਗਾ। ਮੈਂ ਜੋ ਸਮਝਦਾ, ਇੱਕ ਉੱਨੀ ਸੌ ਛਿਹੱਤਰ ਦੇ ਵਿੱਚ ਐਮਰਜੈਂਸੀ ਲੱਗੀ ਹੋਈ ਸੀ ਉਸ ਵੇਲੇ, ਅਤੇ ਮੈਂ ਆਪਣੇ ਪਿੰਡ ਦਾ ਅਗਵਾਈ ਕਰਦਾ ਸੀ, ਸਰਪੰਚ ਸੀ, ਅਤੇ ਪਿੰਡ ਦੇ ਕੁਛ ਕਿਸਾਨਾਂ ਨੇ, ਜਿਨ੍ਹਾਂ ਵਿੱਚ ਜਿੱਦਾਂ ਦੀ ਹੁੰਦੀ ਹੈ ਇੱਕ ਜਿਹੜਾ ਉਹਨੂੰ ਕਿਸਾਨਾਂ ਨੂੰ ਅਗਵਾਈ ਦੇ ਰਿਹਾ ਸੀ, ਚਲਾ ਰਿਹਾ ਸੀ, ਉਹਦੀ ਮਰਜ਼ੀ ਸੀ ਆਉਣ ਵਾਲੀ ਸਰਪੰਚੀ ਲੜਨ ਦੀ, ਇਸ ਲਈ ਉਹਨੇ ਇਹ ਮੁੱਦਾ, ਵੈਸੇ ਕੋਈ ਹੈ ਨਹੀਂ ਇਹ, ਉਹਨੇ ਕਿਸਾਨਾਂ ਨੂੰ ਮਗਰ ਲਾ ਕੇ ਵੀ ਜੀ ਇਹ ਜਿਹੜੇ ਮਜ਼ਦੂਰ ਨੇ ਇਹ ਆਪਣੇ ਤੋਂ ਆਹ ਵੱਧ ਲੈਂਦੇ ਨੇ, ਆਹ ਵੱਧ ਲੈਂਦੇ ਨੇ, ਇਹਨਾਂ ਦਾ ਆਪਾਂ ਨੂੰ ਹੀਲਾ ਕਰਨਾ ਚਾਹੀਦਾ। ਉਹਨਾਂ ਨੇ ਇਕੱਠ ਕਰ ਲਿਆ ਦਰਵਾਜ਼ੇ ਅਤੇ ਉਹਨਾਂ ਨੇ ਇਹ ਤੈਅ ਕਰਤਾ ਵੀ ਆਪਾਂ ਇਹਨਾਂ ਨੂੰ ਆਹ ਕੁਛ ਦੇਣਾ, ਅਤੇ ਮੈਨੂੰ ਵੀ ਬੁਲਾ ਲਿਆ ਗਿਆ ਅਤੇ ਮੈਨੂੰ ਕਹਿੰਦੇ ਵੀ ਜਿਹੜੇ ਹੈਗੇ ਆ ਇਹ ਆਪਣੇ ਮਜ਼ਦੂਰ ਆਪਣੇ ਤੋਂ ਵੱਧ ਲੈ ਰਹੇ ਨੇਗੇ, ਬਾਹਰਲੇ ਪਿੰਡਾਂ 'ਚ ਇੰਨਾ ਹੈ ਨਹੀਂ, ਅਤੇ ਆਪਾਂ ਆਹ ਤੈਅ ਕਰਨਾ। ਅਤੇ ਮੈਂ ਕਿਹਾ ਵੀ ਬਈ ਮੈਂ ਤਾਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ ਅਤੇ ਇਹ ਨਹੀਂ ਸਾਨੂੰ ਚਾਹੀਦਾ, ਅਤੇ ਸਾਨੂੰ ਇਹ ਚਾਹੀਦਾ ਵੀ ਆਪਾਂ ਇੱਕ ਕਮੇਟੀ ਬਣਾ ਲਈਏ ਜਿਹਦੇ ਵਿੱਚ ਕਿਸਾਨ ਵੀ ਹੋਣ ਅਤੇ ਸਾਡੇ ਮਜ਼ਦੂਰ ਭਰਾ ਵੀ ਹੋਣ। ਉਹ ਆਪਾਂ ਫਿਰ ਦੁਆਲੇ ਦੇ ਜਿਹੜੇ ਪਿੰਡ ਨੇ ਉਹਨਾਂ ਵਿੱਚ ਜਾ ਕੇ ਪਤਾ ਕਰ ਲਈਏ ਵੀ ਕਿੱਥੇ ਕੌਣ ਕਿਵੇਂ ਦਿੰਦਾ, ਕਣਕ ਦੀ ਵਾਢੀ ਦਾ ਉਹ ਕੀ ਦਿੰਦੇ ਨੇ, ਉੱਥੇ ਦਿਹਾੜੀ ਕੀ ਦਿੰਦੇ ਨੇ ਅਤੇ ਹੋਰ ਕੰਮਾਂ ਕਾਰਾਂ ਦਾ ਕੀ ਦਿੰਦੇ ਨੇ ਕੀ, ਉਹ ਆਪਾਂ ਤੈਅ ਕਰ ਲਈਏ। ਉਹਦੇ ਵਿੱਚ ਨਾ ਆਪਾਂ ਵੱਧ ਵਾਲਾ ਦੇਵਾਂਗੇ ਅਤੇ ਨਾ ਘੱਟ ਵਾਲਾ ਦੇਵਾਂਗੇ, ਵਿਚਕਾਰਲਾ ਆਪਾਂ ਰੱਖ ਲਾਂਗੇ। ਪਰ ਉਸ ਬੰਦੇ ਨੇ ਦੇਖਿਆ ਵੀ ਇਹ ਤਾਂ ਮੇਰੇ ਉਲਟ ਜਾਂਦੀ ਹੈ। ਉਹ ਕਹਿੰਦਾ ਵੀ ਉਹ ਕੌਣ ਹੁੰਦੇ ਨੇ, ਜਿਹੜੀ ਮੈਨੂੰ ਗੱਲ ਬਹੁਤ ਜ਼ਿਆਦਾ ਟੁੰਬੀ, ਉਹ ਕੌਣ ਹੁੰਦੇ ਨੇ, ਉਹ ਤਾਂ ਸਾਡੇ ਕੰਮੀ ਨੇ।
ਹੂੰ ਹੂੰ
ਜਦੋਂ ਉਹਨੇ ਕੰਮੀਆਂ ਦੀ ਗੱਲ ਕਰੀ, ਇਹ ਮੈਨੂੰ ਬਹੁਤ ਜ਼ਿਆਦਾ ਪਿੰਚ ਕੀਤੀ। ਮੈਂ ਕਿਹਾ ਵੀ ਮੈਂ ਤਾਂ ਫਿਰ ਇਸ ਗੱਲ ਨਾਲ ਸਹਿਮਤ ਨਹੀਂ, ਕਮੇਟੀ ਬਣਾਉਣੀ ਚਾਹੀਦੀ ਹੈ। ਕਹਿੰਦੇ ਫਿਰ ਤੂੰ ਸਹਿਮਤ ਨਹੀਂ? ਮੈਂ ਨਹੀਂ, ਮੈਂ ਨਹੀਂ ਸਹਿਮਤ। ਫਿਰ ਤੂੰ ਉਹਨਾਂ ਨਾਲ ਖੜੇਂਗਾ? ਮੈਂ ਕਿਹਾ ਵੀ ਜੇ ਮੇਰੇ ਕੋਲ ਆਉਣਗੇ ਤਾਂ ਮੈਂ ਉਹਨਾਂ ਨਾਲ ਜ਼ਰੂਰ ਖੜੂੰਗਾ।
ਹੂੰ
ਇਹ ਕਹਿ ਕੇ ਮੈਂ ਮਤਲਬ ਜਿਹੜਾ ਹੈਗਾ ਆਪਣੇ ਘਰ ਆ ਗਿਆ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਮਜ਼ਦੂਰਾਂ ਨੂੰ ਵੀ ਪਤਾ ਲੱਗਿਆ, ਉਹ ਮੇਰੇ ਘਰ ਆ ਗਏ। ਉਹ ਕਹਿੰਦੇ ਵੀ ਸਰਪੰਚ ਸਾਹਿਬ ਹੁਣ ਅਸੀਂ ਇਹਦੇ ਬਾਰੇ 'ਚ ਆਪਾਂ ਕੀ ਕਰੀਏ? ਮੈਂ ਕਿਹਾ ਵੀ ਦੇਖੋ ਜੀ ਪੱਠੇ ਨੇ, ਮੇਰੇ ਖੇਤ ਦੇ ਵਿੱਚ ਜੋ ਕੁਛ ਹੈ, ਕਣਕ ਖੜ੍ਹੀ ਹੈ, ਜੋ ਹੈ ਵੱਢ ਲਓ, ਅਤੇ ਮੈਨੂੰ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ।
ਅੱਛਾ।
ਉਹਨਾਂ ਨੇ ਕਿਹਾ ਵੀ ਨਹੀਂ ਨਹੀਂ ਜੀ, ਇਹ ਤਾਂ ਨਹੀਂ ਹੋ ਸਕਦਾ, ਇਹ ਤਾਂ ਫਿਰ ਤੁਸੀਂ ਔਖੇ ਹੋਵੋਗੇ, ਅਸੀਂ ਪੱਠੇ ਲਿਆਉਣੇ ਦੂਜੇ ਪਿੰਡਾਂ ਤੋਂ ਲਿਆਵਾਂਗੇ, ਅਸੀਂ ਕਹਿੰਦੇ ਹਾਂ ਵੀ ਇਹਦਾ ਅੱਗੇ ਹੱਲ ਕੀ ਕੀਤਾ ਜਾਏ। ਮੈਂ ਉਹਨਾਂ ਨੂੰ ਕਿਹਾ ਵੀ ਠੀਕ ਹੈ, ਆਪਾਂ ਕਰਦੇ ਹਾਂ ਹੱਲ, ਆਪਾਂ ਚੱਲਦੇ ਹਾਂ ਡੀ ਸੀ ਦੇ, ਅਤੇ ਆਪਾਂ ਡੀ ਸੀ ਨੂੰ ਰੱਖਾਂਗੇ ਵੀ ਸਾਡਾ ਇਸ ਤਰ੍ਹਾਂ ਕਰਕੇ ਬਾਈਕਾਟ।
ਬਾਈਕਾਟ ਕਰਤਾ ਸੀ ਕਿਸਾਨਾਂ ਨੇ?
ਹਾਂਜੀ, ਬਾਈਕਾਟ ਕਰਤਾ ਸੀ। ਉਹਨਾਂ ਨੂੰ ਕਹਿ ਦਿੱਤਾ ਸੀ ਬੁਲਾ ਕੇ ਵੀ ਤੁਸੀਂ ਸਾਡੇ ਖੇਤਾਂ 'ਚ ਨਹੀਂ ਵੜਨਾ, ਰਸਤੇ ਰਸਤੇ ਜਾਣਾ ਅਤੇ ਕੋਈ ਸਾਡੇ ਖੇਤਾਂ 'ਚੋਂ ਪੱਠੇ ਖੋਤਣੇ, ਪੱਠੇ ਵੱਢਣੇ ਜਾਂ ਕੋਈ ਕੋਈ ਮਤਲਬ ਨਹੀਂ ਹੈਗਾ।
ਹੂੰ
ਅਤੇ ਮੈਂ ਇਹਦੇ ਉਲਟ ਸੀ, ਮੈਂ ਉਹਨਾਂ ਨਾਲ ਖੜ੍ਹਾ ਸੀ ਵੀ ਇਹ ਤਾਂ ਬਿਲਕੁਲ ਸ਼ਰਾਸ਼ਰ ਕਿਰਤੀ ਲੋਕਾਂ ਨਾਲ ਧੱਕਾ ਹੈ।
ਹੂੰ
ਅਤੇ ਉਹਨਾਂ ਦੀ ਸ਼ਮੂਲੀਅਤ ਵਿੱਚ ਹੈ, ਗੱਲਬਾਤ ਕਰੀਏ ਅਸੀਂ ਉਹ 'ਤੇ, ਜੇ ਸਾਡੀ ਕੋਈ ਸਹਿਮਤੀ ਹੋਵੇ ਤਾਂ ਹੋ ਹੋ ਜੂਗੀ। ਅਤੇ ਉਸ ਕਰਕੇ ਮੈਂ ਉਹਨਾਂ ਨਾਲ ਖੜ੍ਹਾ ਸੀ। ਅਤੇ ਅਸੀਂ ਮੈਂ ਉਹ ਸਾਡਾ ਇੱਕ ਜਿਹੜਾ ਸਾਥੀ ਸੀ ਪੁਰਾਣਾ ਚੰਦ ਸਿੰਘ, ਕਾਮਰੇਡ ਚੰਦ ਸਿੰਘ, ਉਹਨਾਂ ਦੀ ਡਿਊਟੀ ਲਾਈ ਵੀ ਤੂੰ ਚਲਾ ਜਾ ਬਈ ਆਪਣੇ ਦਫ਼ਤਰ, ਉੱਥੇ ਇਹ ਗੱਲ ਰੱਖ ਅਤੇ ਅਖਬਾਰ ਨੂੰ ਖਬਰ ਲਵਾ ਅਤੇ ਉਹਨਾਂ ਨੂੰ ਸਾਥੀਆਂ ਨੂੰ ਦੱਸ ਅਤੇ ਨਾਲੇ ਬੰਦਿਆਂ ਨੂੰ ਲੈ ਜਾ ਵੀ ਆਹ ਕੁਛ ਹੋਇਆ।
ਹੂੰ
ਅਤੇ ਉਹ ਚਲਾ ਗਿਆ। ਉੱਥੋਂ ਸਾਡਾ ਜਿਹੜਾ ਹੈਗਾ ਜ਼ਿਲ੍ਹੇ ਦਾ ਕਾਮਰੇਡ ਗੰਡਾ ਸਿੰਘ ਸੀ ਉਸ ਵੇਲੇ, ਉਹ ਉਹਨਾਂ ਨੂੰ ਮਜ਼ਦੂਰਾਂ ਨੂੰ ਲੈ ਕੇ ਡੀ ਸੀ ਆਫਿਸ ਚਲਾ ਗਿਆ।
ਡੀਸੀ ਨੇ ਐਸਡੀਐਮ ਦੀ ਡਿਊਟੀ ਲਾਤੀ ਵੀ ਇਹ ਕੱਲ੍ਹ ਨੂੰ ਐਸਡੀਐਮ ਤੁਹਾਡੇ ਉੱਥੇ ਪਿੰਡ ਪਹੁੰਚੂ, ਉੱਥੇ ਦੋਨੇ ਧਿਰਾਂ ਨੂੰ ਬੁਲਾ ਕੇ ਗੱਲ ਕਰੂਗਾ।
ਹੂੰ।
ਤੇ ਦੂਜੇ ਦਿਨ ਜਿਹੜਾ ਹੈਗਾ ਐਸਡੀਐਮ ਆ ਗਿਆ। ਮੈਂ ਖੇਤ ਕੰਮ ਕਰਦਾ ਸੀ, ਮੈਨੂੰ ਵੀ ਬੁਲਾ ਲਿਆ ਗਿਆ, ਦੋਨੇ ਧਿਰਾਂ ਨੂੰ ਬੁਲਾਇਆ ਗਿਆ ਤੇ ਜਿੱਥੇ ਮਾੜੀ ਮੋਟੀ ਤਲਖ ਕਲਾਮੀ ਵੀ ਹੁੰਦੀ ਰਹੀ। ਤੇ ਉਹਨਾਂ ਨੇ ਮੈਨੂੰ ਪੁੱਛਿਆ ਐਸਡੀਐਮ ਨੇ, ਹਾਂਜੀ ਕਿਵੇਂ ਕੀ ਗੱਲ ਹੋਈ? ਉਹ ਮੈਂ ਸਾਰੀ ਗੱਲ ਦੱਸੀ। ਮੈਂ ਕਿਹਾ ਜੀ ਮੈਂ ਇਹ ਸੁਝਾਅ ਰੱਖਿਆ ਸੀ ਵੀ ਆਪਾਂ ਇੱਕ ਕਮੇਟੀ ਬਣਾ ਲਈ ਜਾਵੇ, ਉਹ ਕਮੇਟੀ ਦੇ ਵਿੱਚ ਆਲੇ ਦੁਆਲੇ ਪਿੰਡਾਂ ਦੇ ਵਿੱਚ ਘੁੰਮ ਕੇ ਆਪਾਂ ਪਤਾ ਕਰ ਲਈਏ, ਆਪਾਂ ਵਿਚਕਾਰਲਾ ਰੱਖ ਲਾਂਗੇ।
ਹੂੰ।
ਮੈਂ ਕਿਹਾ ਉਹਨਾਂ ਨੂੰ ਇਹਨਾਂ ਨੇ ਨਕਾਰਤਾ, ਇਹਨਾਂ ਨੇ ਮਜ਼ਦੂਰਾਂ ਦਾ ਬਾਈਕਾਟ ਕਰਤਾ, ਇਹਨਾਂ ਨੇ ਮੇਰੀ ਗੱਲ ਇਹ ਮੰਨੀ ਨਹੀਂ ਤੇ ਮੈਂ ਜਿਹੜਾ ਹੈਗਾ ਇੱਧਰ ਖੜਾ, ਮੇਰੀ ਅੱਜ ਵੀ ਉੱਥੇ ਹੈ। ਤੇ ਉਹਨੇ ਐਸਡੀਐਮ ਨੇ ਭਾਵੇਂ ਉੱਥੇ ਇਹ ਗੱਲ ਮੈਨੂੰ ਨਹੀਂ ਕਹੀ ਵੀ ਤੁਹਾਡੀ ਗੱਲ ਠੀਕ ਹੈ, ਉਹਨੇ ਵੀਡੀਓ ਦੀ ਇਹ ਡਿਊਟੀ ਲਾਈ, ਵੀਡੀਓ ਨਾਲ ਬੈਠਾ ਸੀ। ਵੀਡੀਓ ਨੂੰ ਉਹ ਕਹਿੰਦਾ ਵੀ ਤੂੰ ਇਉਂ ਕਰ, ਪੰਚਾਇਤਾਂ ਤੇਰੇ ਕੋਲੇ ਆਉਂਦੀਆਂ ਨੇ, ਤੂੰ ਦੂਜੇ ਪਿੰਡਾਂ 'ਚੋਂ ਪਤਾ ਕਰ ਵੀ ਕਿੱਥੇ ਕਿਵੇਂ ਦਿਹਾੜੀ ਕੀ ਚੱਲ ਰਹੀ ਹੈ, ਕਣਕ ਦੀ ਵਢਾਈ ਕੀ ਚੱਲ ਰਹੀ ਹੈ ਅਤੇ ਕਢਾਈ ਕੀ ਚੱਲ ਰਹੀ ਹੈ, ਉਹਦੇ ਮੁਤਾਬਕ ਬੁਲਾ ਕੇ ਇਹਨਾਂ ਦਾ ਜਿਹੜਾ ਹੈਗਾ ਫੈਸਲਾ ਕਰਾ। ਉਹ ਦੋ ਤਿੰਨ ਦਿਨ ਮਸਲਾ ਚੱਲਦਾ ਰਿਹਾ ਅਤੇ ਤੀਜੇ ਚੌਥੇ ਦਿਨ ਮਤਲਬ ਵੀਡੀਓ ਨੇ ਬੁਲਾ ਲਿਆ ਵੀ ਆਓ ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ। ਕਿਸਾਨਾਂ ਵੱਲੋਂ ਇਹ ਰੱਖਿਆ ਗਿਆ ਵੀ ਜੇ ਸਰਪੰਚ ਉੱਥੇ ਜਾਂਦਾ ਤਾਂ ਅਸੀਂ ਫੈਸਲਾ ਨਹੀਂ ਕਰਦੇ।
ਅੱਛਾ, ਤੁਹਾਨੂੰ ਕਿਹਾ?
ਲੋਕਾਂ ਦੂਜੇ ਲੋਕਾਂ ਨੂੰ।
ਅੱਛਾ, ਵੀ ਧੰਨਾ ਸਿੰਘ ਨਹੀਂ ਜਾਣੇ ਚਾਹੀਦੇ।
ਹਾਂ ਹਾਂ ਵੀ ਉਹ ਨਹੀਂ ਜਾਣੇ ਚਾਹੀਦੇ। ਇਹ ਜਿਹੜੇ ਮਜ਼ਦੂਰ ਭਰਾ ਸੀ ਉਹ ਕਹਿੰਦੇ ਵੀ ਤੇਥੋਂ ਬਿਨਾਂ ਅਸੀਂ ਜਿਹੜਾ ਹੈਗਾ ਜਾਣਾ ਨਹੀਂ। ਪਰ ਉਸ ਵੇਲੇ ਐਮਰਜੈਂਸੀ ਲੱਗੀ ਸੀ, ਮੇਰੇ ਕੋਲ ਕੋਈ ਸਾਥੀ ਗੁਪਤਵਾਸ ਜਿਹੜਾ ਆਇਆ ਹੋਇਆ ਸੀ ਇੱਕ ਪਿੰਡ ਦੇ ਵਿੱਚ, ਹੋਰ ਵੀ ਆਏ ਹੋਏ ਸੀਗੇ। ਉਹਨਾਂ ਨੇ ਇਹ ਸੁਝਾਅ ਰੱਖਿਆ ਵੀ ਨਹੀਂ ਆਪਾਂ ਇਹ ਨਿਬੇੜਨਾ, ਅੱਗੇ ਨਹੀਂ ਵਧਾਉਣਾ, ਤੁਸੀਂ ਨਾ ਜਾਓ, ਪਰ ਇਹਨਾਂ ਨੂੰ ਸਮਝਾ ਕੇ ਤੋਰ ਦਿਓ ਵੀ ਇਸ ਤਰ੍ਹਾਂ ਕਰਕੇ ਆਪਾਂ ਇਹ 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 ਮਸਲਿਆਂ 'ਤੇ ਇੱਥੇ ਹੀ ਰਹਿਣਾ। ਤੇ ਉਹ ਮੇਰੇ ਸਮਝਾਉਣ ਤੋਂ ਬਾਅਦ ਮੈਂ ਕਿਹਾ ਵੀ ਨਹੀਂ ਆਪਾਂ ਇੱਦਾਂ ਦੀ ਨਹੀਂ ਕਰਨੀ, ਜੇ ਮੈਨੂੰ ਨਹੀਂ ਹੈਗਾ। ਮੈਂ ਉਹਨਾਂ ਨੂੰ ਸਮਝਾਤਾ ਵੀ ਆਪਾਂ ਆਹ ਚੀਜ਼ਾਂ 'ਤੇ ਜਿਹੜਾ ਹੈਗਾ ਅੜਨਾ, ਇਹ ਚੀਜ਼ਾਂ ਆਪਾਂ ਖੁੱਲ੍ਹੀਆਂ ਛੱਡ ਦੇਣੀਆਂ। ਉਹਨਾਂ ਨੇ ਉਵੇਂ ਜਿਵੇਂ ਜਿਹੜਾ ਹੈਗਾ ਕੀਤਾ, ਵੀਡੀਓ ਆਫਿਸ 'ਚ ਭਵਾਨੀਗੜ੍ਹ ਚਲੇ ਗਏ। ਉਸ ਤੋਂ ਬਾਅਦ ਦੋ ਸਾਥੀ ਹੋਰ ਆ ਗਏ ਅਤੇ ਉਹਨਾਂ ਦੋਵੇਂ ਤਿੰਨ ਸਾਥੀ ਉਹ ਕਹਿੰਦੇ ਵੀ ਚਲੋ ਆਪਾਂ ਚੱਲਦੇ ਹਾਂ, ਵੇਖੀ ਜਾਂਦੀ ਹੈ। ਚਲੇ ਗਏ ਉੱਥੇ। ਉਸ ਵੇਲੇ ਫੈਸਲਾ ਜਿਹੜਾ ਹੈਗਾ ਵਾਹਵਾ ਮੁੱਕ ਚੁੱਕਿਆ ਸੀ ਅਤੇ ਜਦੋਂ ਮੈਂ ਗਿਆ ਤੇ ਮਜ਼ਦੂਰ ਆਗੂ ਜਿਹੜੇ ਉਸ ਵੇਲੇ ਉਹਨਾਂ ਚੋਂ ਚੁਣੇ ਹੋਏ ਸੀ, ਉਹ ਆ ਕੇ ਕਹਿੰਦੇ ਵੀ ਜੀ ਇਸ ਤਰ੍ਹਾਂ ਕਰਕੇ ਆ ਹੈਗੀ ਹੈ। ਮੈਂ ਉਹਨਾਂ ਨੂੰ ਕਿਹਾ ਵੀ ਆਹ ਦੋ ਤਿੰਨ ਚੀਜ਼ਾਂ ਛੱਡ ਦਿਓ, ਇਹ ਤਾਂ ਆਲਰੇਡੀ ਵਧਣਗੀਆਂ, ਇਹ ਜਦੋਂ ਕੰਮ ਦਾ ਜ਼ੋਰ ਪਊਗਾ ਇਹਨਾਂ ਨੇ ਵਧਾ ਲੈਣੀ ਹੈ, ਤੇ ਆਪਾਂ ਨੂੰ ਕੋਈ ਅੜਨ ਦੀ ਲੋੜ ਨਹੀਂ। ਆਹ ਚੀਜ਼ਾਂ ਨੇ ਉਹ ਉਵੇਂ ਹੀ ਉਹਨਾਂ ਨੇ ਉਹ ਰੱਖੀਆਂ ਅਤੇ ਉਹ ਕਿਸਾਨ ਬੜੇ ਖੁਸ਼ ਹੋਏ ਵੀ ਇਹ ਤਾਂ ਜਿਹੜਾ ਹੈਗਾ ਇਹ ਮਸਲੇ 'ਤੇ ਜਿੱਤ ਪ੍ਰਾਪਤ ਕਰ ਲਈ, ਉਹ ਫੈਸਲਾ ਹੋ ਗਿਆ। ਪਰ ਉਹ ਹੋਇਆ ਉਹ ਹੀ ਜੋ ਅਸੀਂ ਉਹ ਲਿਖਿਆ ਸੀ। ਅਗਲਾ ਸੀਜ਼ਨ ਆਇਆ, ਦਿਹਾੜੀ ਆਲਰੇਡੀ ਵਧਾਤੀ ਕਿਸਾਨਾਂ ਨੇ, ਉਹਨਾਂ ਨੂੰ ਲੋੜ ਸੀ ਇੱਕ ਦੂਜੇ ਦੇ ਉੱਤੋਂ ਦੀ ਹੋ ਕੇ, ਅਤੇ ਉਹ ਇੱਦਾਂ ਦਾ ਫੈਸਲਾ ਰਿਹਾ। ਅਤੇ ਬਾਕੀ ਉਣਾਸੀ ਦੀ ਗੱਲ ਮੈਂ ਤੁਹਾਨੂੰ ਇਹ ਵੀ ਇਕੱਲਾ ਇਹ ਨਹੀਂ ਹੈਗਾ ਵੀ
ਇਹ ਬਾਈ, ਇਹ ਤੁਹਾਡੀ ਗੱਲ ਮੈਂ ਰੋਕ ਰਿਹਾ ਹੈਗਾ, ਇਹ ਬਾਈਕਾਟ ਤਾਂ ਸਮਾਪਤ ਹੋ ਗਿਆ ਮਜ਼ਦੂਰਾਂ ਦਾ, ਤੁਹਾਨੂੰ ਤਾਂ ਫਿਰ ਭਾਈਚਾਰੇ ਵੱਲੋਂ ਲੰਮਾ ਸਮਾਂ ਸਹਿਣਾ ਪਿਆ ਹੋਊਗਾ, ਕਿਸਾਨਾਂ ਦਾ ਵਿਰੋਧ ਵੀ ਸਹਿਣਾ ਪਿਆ ਲੰਮਾ ਸਮਾਂ,
ਹਾਂ, ਉਹ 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 ਵਿਰੋਧ ਤਾਂ ਕਰਦੇ ਰਹੇ, ਪਰ ਉਹਦੇ ਵਿੱਚ ਇਹ ਵੀ
ਕਿੰਨਾ ਕੁ ਚਿਰ ਕਰਦੇ ਰਹੇ?
ਉਹ ਕੁਛ ਨਾਲ ਤਾਂ ਜਿਹੜਾ ਫਿਰ ਮੈਥੋਂ ਬਾਅਦ ਜਿਹੜਾ ਇਹਨੇ ਇਹ ਕੰਮ ਮਤਲਬ ਚੱਲਿਆ, ਉਹਦੇ ਨਾਲ ਤਾਂ ਮੇਰੀ ਮਤਲਬ ਸਿਰੇ ਤੱਕ ਹੀ ਚੱਲਦੀ ਰਹੀ। ਅੱਜ ਕੱਲ੍ਹ ਤਾਂ ਉਹ ਦੁਨੀਆ 'ਚ ਹੈ ਨਹੀਂ, ਮੈਥੋਂ ਉਮਰ 'ਚ ਛੋਟਾ ਹੀ ਚਲਾ ਗਿਆ, ਅਤੇ ਉਹਦੇ ਨਾਲ ਤਾਂ ਮੇਰੀ ਜਿਹੜੀ ਹੈਗੀ ਹੈ ਹੁਣ ਤੱਕ ਹੀ ਚੱਲਦਾ ਰਿਹਾ।
ਹੂੰ ਹੂੰ
ਅਤੇ ਬਾਕੀ ਕੁਛ ਹੋਰ ਬੰਦਿਆਂ ਨਾਲ ਵੀ ਹੈਗੀ ਸੀ, ਊਂ ਬੋਲ ਚਾਲ ਭਾਵੇਂ ਸਾਡੀ ਰਹੀ, ਪਰ ਅੰਦਰੋਂ ਜਿਹੜਾ ਹੈਗਾ ਨਾ ਉਹ ਮੈਨੂੰ ਚੰਗਾ ਸਮਝਦੇ ਸੀ ਨਾ ਮੈਂ ਉਹਨਾਂ ਨੂੰ।
ਕਿੰਨਾ ਕੁ ਚਿਰ ਰਿਹਾ ਅਸਰ ਤੁਹਾਡੇ ਤੁਹਾਡਾ ਭਾਈਚਾਰੇ ਦੇ ਵਿੱਚ, ਕਿਸਾਨਾਂ ਦੇ ਵਿੱਚ?
ਦੇਖੋ, ਕਿਸਾਨਾਂ ਦੇ ਵਿੱਚੋਂ ਚੋਣਵੇਂ ਬੰਦੇ ਸੀ, ਦੂਜੇ ਨਹੀਂ, ਦੂਜੇ ਕਿਸਾਨ ਜਿਹੜੇ ਨਹੀਂ, ਆਮ ਕਿਸਾਨਾਂ 'ਚ ਕੋਈ ਨਹੀਂ ਸੀ।
ਅੱਛਾ, ਆਮ ਕਿਸਾਨਾਂ 'ਚ ਨਹੀਂ ਸੀਗਾ?
ਆਮ ਕਿਸਾਨਾਂ 'ਚ ਤਾਂ ਬਲਕਿ ਕੁਛ ਦੀ ਜਿਹੜੀ ਹੈ ਉਹ ਉੱਭਰ ਕੇ ਭਾਵੇਂ ਉਹ ਨਹੀਂ ਉੱਥੇ ਕਹਿ ਸਕੇ ਕਿਸਾਨ ਭਾਈਚਾਰੇ 'ਚ, ਉਹਨਾਂ ਦੀ ਹਮਦਰਦੀ ਮੇਰੇ ਨਾਲ ਹੈਗੀ ਸੀ। ਇੱਕ ਚਲੀ ਫਿਰ ਉਹਨਾਂ ਨੇ ਇਕੱਲਿਆਂ ਨੇ ਇਕੱਠ ਕੀਤਾ, ਉਹਦੇ ਵਿੱਚ ਹੀ ਇੱਕ ਦੋ ਨੇ ਸੁਝਾਅ ਰੱਖਿਆ ਵੀ ਇਹਦਾ ਸਰਪੰਚ ਦਾ ਵੀ ਬਾਈਕਾਟ ਕਰੋ, ਇਹ ਤੋਂ ਕੋਈ ਚੀਜ਼ ਲੈਣੀ ਨਹੀਂ, ਕੋਈ ਚੀਜ਼ ਇਹਨੂੰ ਦੇਣੀ ਨਹੀਂ।
ਅੱਛਾ ਅੱਛਾ।
ਅਤੇ ਉੱਥੇ ਫਿਰ ਇੱਕ ਸਾਥੀ ਬੋਲਿਆ ਕਿਸਾਨ, ਉਹ ਕਹਿੰਦਾ ਵੀ ਇਕੱਲੇ ਸਰਪੰਚ ਦਾ ਬਾਈਕਾਟ ਨਹੀਂ ਹੋਊ, ਫਿਰ ਤਾਂ ਬਹੁਤ ਜਣਿਆਂ ਦਾ ਬਾਈਕਾਟ ਹੋਊਗਾ।
ਹੂੰ
ਇਸ ਗੱਲ 'ਤੇ ਉਹ ਜਿਹੜੀ ਚਲਾ ਰਹੀ ਸੀ ਉਹ ਠਰਾਮੇ ਗਏ।
ਹੂੰ
ਉਹਨਾਂ ਨੇ ਦੇਖਿਆ ਵੀ ਇਹਦਾ ਮਤਲਬ ਤਾਂ ਹੋਰ ਉੱਧਰ ਜਾਣਗੇ। ਉਹ ਫਿਰ ਉਹ ਮੇਰੇ ਮੇਰੇ ਬਾਈਕਾਟ ਵਾਲੀ ਤਾਂ ਗੱਲ ਉਹਨਾਂ ਨੇ ਬੰਦ ਕਰਤੀ। ਅਤੇ ਉਹ ਕਹਿਣ ਦਾ ਮੇਰਾ ਮਤਲਬ ਵੀ ਸਾਰੇ ਨਹੀਂ, ਉਹ ਕੁਛ ਬੰਦੇ ਸੀ, ਉਹਨਾਂ ਦੀ ਹੀ ਸ਼ਰਾਰਤ ਸੀ ਜਿਨ੍ਹਾਂ ਨੇ ਉਹਨੂੰ ਇੱਧਰ ਨੂੰ ਤਿਆਰ ਕੀਤਾ।
ਅੱਜ ਵੀ ਤੁਹਾਡੀ ਗੱਲ ਉਣਾਨਵੇਂ ਵਾਲੀ ਵਿਚਾਲੇ ਆ, ਬਾਅਦ 'ਚ ਸੁਣਦੇ ਹਾਂ। ਅੱਜ ਵੀ ਕਈ ਪਿੰਡਾਂ 'ਚ ਮਜ਼ਦੂਰਾਂ ਦਾ ਬਾਈਕਾਟ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾਂਦਾ, ਇਹਦੇ 'ਚ ਤੁਸੀਂ ਕਿੰਨਾ ਕੁ ਸਮਝਦੇ ਹੋ ਕਿ ਕਿਸਾਨ ਕਿੰਨਾ ਕੁ ਮਤਲਬ ਜੇ ਕਹਿਣਾ ਹੋਵੇ ਕਿ ਕਿਸਾਨਾਂ ਦਾ ਕਿੰਨਾ ਕੁ ਹਿੱਸਾ ਬਾਈਕਾਟ ਵਾਸਤੇ ਤਿਆਰ ਹੁੰਦਾ ਜਾਂ ਕਿੰਨਾ ਕੁ ਹਿੱਸਾ ਜਿਹੜਾ ਉਹ ਨਹੀਂ ਤਿਆਰ ਹੁੰਦਾ?
ਉਹਦੇ ਵਿੱਚ ਦੇਖੋ, ਜਿਵੇਂ ਮੇਰੇ ਪਿੰਡ ਸੀ ਇਸ ਤਰ੍ਹਾਂ ਹੀ ਹੈ, ਕੁਛ ਬੰਦੇ ਹੁੰਦੇ ਨੇ ਜਿਹੜੇ ਸੱਤਾ ਦੇ ਵਿੱਚ ਇਸ ਤਰ੍ਹਾਂ ਨਹੀਂ, ਕੋਈ ਸਰਪੰਚੀ ਕੋਈ ਹੋਰ ਇੱਦਾਂ ਦੀ ਕੋਈ ਲੜਨ ਦੀ ਹੁੰਦੀ ਹੈ। ਦੂਜੇ ਬੰਦਿਆਂ ਨੂੰ ਇਹ ਜਿਹੜੇ ਹੈਗੇ ਉਹ ਵਿਚਾਰੇ ਇੰਨੇ ਸਿਆਣੇ ਨਹੀਂ, ਉਹਨਾਂ ਨੂੰ ਉਹ ਆਪਣੇ ਪਿੱਛੇ ਲਾ ਲੈਂਦੇ ਨੇਗੇ ਵੀ ਦੇਖੋ ਜੀ ਆਪਣਾ ਇਹ ਆ ਜੀ, ਜੇ ਆਏ ਆਹ ਲੈਂਦੇ ਨੇ, ਵੋਹ ਲੈਂਦੇ ਨੇਗੇ। ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਪਚਲਾ ਕੇ ਉਹ ਮਗਰ ਲਾ ਲੈਂਦੇ ਨੇ, ਪਰ ਬਹੁਤੇ ਲੋਕ ਦਾ ਨਹੀਂ ਹੁੰਦਾ। ਪਰ ਉਹ ਇਹ ਹੈ ਵੀ ਇੱਕ ਭਾਈਚਾਰਾ ਜਿਹੜਾ ਸਾਡੀ ਪੁਰਾਣੀ ਇੱਕ ਚਲੀ ਆਉਂਦੀ ਹੈ, ਉਹ 'ਚ ਉਹ ਵਿਰੋਧ ਕਰਨ ਦੀ ਸਮਰੱਥਾ ਵੀ ਨਹੀਂ ਰੱਖਦੇ। ਇਸ ਲਈ ਇਹ ਬਾਈਕਾਟ ਹੁੰਦੇ ਨੇ, ਪਰ ਸਾਰੇ ਲੋਕ ਕਿਸੇ ਵੀ ਬਾਈਕਾਟ ਦੇ ਮੈਂ ਨਹੀਂ ਸਮਝਦਾ ਵੀ ਉਹ ਜਿਹੜਾ ਹੈਗਾ ਹੱਕ 'ਚ। ਹਾਂ, ਉਣਾਨਵੇਂ ਦੀ ਘਟਨਾ ਸੀ ਵੀ ਜੇ ਹੁਣ ਇਹ ਸੋਚੇ ਵੀ ਇਹ ਮਜ਼ਦੂਰ ਪੱਖੀ ਸੀ, ਇਹ ਕਾਮਰੇਡ ਨੇ ਜਿਹੜੇ ਆਮ ਹੀ ਕਿਹਾ ਜਾਂਦਾ ਵੀ ਇਹ ਜੀ ਇਸ ਤਰ੍ਹਾਂ, ਪਰ ਇਹ ਗੱਲ ਨਹੀਂ ਹੈਗੀ। ਉਹ ਬਿਲਕੁਲ ਗਲਤ ਵਿਗਾੜ ਕੇ ਪੇਸ਼ ਕਰਦੇ ਨੇਗੇ ਸਾਡੇ ਨਕਸ਼ ਨੂੰ, ਸਾਡੇ ਅਕਸ ਨੂੰ। ਅਸੀਂ ਕਿਰਤੀ ਲੋਕ, ਕਿਰਤ ਕਰਨ ਵਾਲਾ ਭਾਵੇਂ ਕਿਸਾਨ ਹੈ ਜਾਂ ਮਜ਼ਦੂਰ ਹੈ ਜਾਂ ਕੋਈ ਹੋਰ ਹੈ, ਕਿਉਂਕਿ ਸਾਨੂੰ ਜਿਸ ਫਿਲੋਸਫੀ ਨੂੰ ਅਸੀਂ ਮੰਨਦੇ ਹਾਂ ਉਹਨੇ ਤਾਂ ਬੜਾ ਵਿਸਤਾਰ ਦੇ ਵਿੱਚ ਬੜਾ ਖੁੱਲ੍ਹ ਕੇ ਵੀ ਕਿੱਦਾਂ ਕਿਰਤੀ ਲੋਕਾਂ ਦੀ ਲੁੱਟ ਹੁੰਦੀ ਹੈ। ਪਰ ਸਾਡੇ ਆਪਣੇ ਇੱਕ ਪੰਜਾਬ ਦੀ ਧਰਤੀ 'ਤੇ ਗੁਰੂ ਨਾਨਕ ਦੇਵ ਜੀ ਨੇ ਵੀ ਇਹਨੂੰ ਵਾਹਵਾ ਉਸ ਨਾਲ ਦੱਸ ਗਿਆ, ਕਿਰਤ ਕਰਨਾ, ਵੰਡ ਛਕਣਾ, ਨਾਮ ਜਪਣਾ, ਇਹ ਜਿਹੜੇ ਫਾਰਮੂਲੇ ਨੇ ਉਹ ਉਹ ਇਹੀ ਫਾਰਮੂਲੇ ਜਿਹੜੇ ਅਗਲੀ ਫਿਲੋਸਫੀ ਜਿਹਨੂੰ ਅਸੀਂ ਫੋਲੋ ਕਰਦੇ ਹਾਂ, ਜਿਹਨੂੰ ਅਸੀਂ ਸਮਝਦੇ ਹਾਂ, ਉਹਨੇ ਜਿਹੜਾ ਹੈਗਾ ਇਹ ਤੈਅ ਕੀਤਾ।
ਕਾਮਰੇਡਾਂ ਨੂੰ ਸਿੱਖ ਵਿਰੋਧੀ ਵੀ ਮੰਨਿਆ ਜਾਂਦਾ
ਉਸ ਉਹ ਉਹ ਇਹ ਹੈ ਵੀ ਜਿਹੜੇ ਕਰਮਕਾਂਡੀ ਨੇ, ਕਿਉਂਕਿ ਅਸੀਂ ਕਰਮ ਕਾਂਡਾਂ 'ਤੇ ਉਂਗਲੀ ਧਰਦੇ ਹਾਂ।
ਕਿ ਸਿੱਖ।
ਅਸੀਂ ਸਿੱਖ ਫਿਲੋਸਫੀ ਦੀ ਜਿਹੜੀ ਜਿਹੜੀ ਬਾਬੇ ਨਾਨਕ ਦੀ ਵਿਚਾਰਧਾਰਾ ਹੈ, ਉਹਨੂੰ ਅਸੀਂ ਬਹੁਤ ਬਹੁਤ ਹੱਦ ਤੱਕ ਉਸ ਵੇਲੇ ਦੀ ਇੱਕ ਇਨਕਲਾਬੀ ਸੋਚ ਹੈ। ਉਹਨਾਂ ਨੇ ਵੀ ਜਾਤ ਪਾਤ ਨੂੰ ਤੇ ਸੱਟ ਮਾਰੀ, ਉਹਨਾਂ ਨੇ ਵੀ ਕਿਰਤੀ ਦੀ ਗੱਲ ਕੀਤੀ ਹੈ, ਉਹਨਾਂ ਨੇ ਵੀ ਔਰਤ 'ਤੇ ਹੁੰਦੇ ਜ਼ੁਲਮ ਦੀ ਗੱਲ ਕੀਤੀ ਹੈ, ਹੋਰ ਬਹੁਤ ਕੁਛ ਉਹਨਾਂ ਨੇ ਕਰਮਕਾਂਡਾਂ ਦਾ ਵੀ ਉਹਨਾਂ ਨੇ ਵਿਰੋਧ ਕੀਤਾ। ਇਹੀ ਚੀਜ਼ ਸਾਡੀ ਹੈ। ਬਸ ਅਸੀਂ ਜਦੋਂ ਕਰਮਕਾਂਡਾਂ ਦੀ ਗੱਲ ਅਸੀਂ ਕਰਦੇ ਹਾਂ ਵੀ ਇਹ ਇਹ ਫਿਲੋਸਫੀ ਗੁਰੂ ਨਾਨਕ ਦੇਵ ਜੀ ਦੀ ਫਿਲੋਸਫੀ 'ਚ ਕਰਮਕਾਂਡ ਹੈ ਨਹੀਂ, ਇਹ ਕਰਮਕਾਂਡ ਕਰਕੇ ਆਪਣੀ ਦੁਕਾਨਦਾਰੀ ਚਲਾਉਣੀ ਚਾਹੁੰਦੇ ਨੇਗੇ, ਇਹ ਇਹਨਾਂ ਨੂੰ ਇਹ ਚੁੱਭਦੀ ਹੈ। ਆਮ ਲੋਕਾਂ ਨੇ ਸਾਡੀ ਫਿਲੋਸਫੀ ਤਾਂ ਕੀ ਉਹ ਸਿੱਖ ਫਿਲੋ ਵਿਚਾਰਧਾਰਾ ਤੋਂ ਜਾਣੂ ਨਹੀਂ ਹੈਗੇ, ਉਹ ਉਵੇਂ ਹੀ ਉਹਨਾਂ ਦੇ ਪਿੱਛੇ ਚਲੇ ਜਾਂਦੇ ਨੇ। ਕੁਛ ਜਾਣ ਬੁੱਝ ਕੇ ਸਾਡਾ ਵਿਰੋਧ ਕਰਦੇ ਨੇ, ਉਹਨਾਂ ਨੇ ਤਾਂ ਕਰਨਾ ਹੀ ਕਰਨਾ, ਕਿਉਂਕਿ ਉਹਨਾਂ ਦੀ ਜਿਹੜੀ ਹੈਗੀ ਹੈ ਜੋ ਕੁਛ ਉਹਨਾਂ ਨੇ ਇਹ ਵਰਤਾਂਤ ਸਿਰਜਿਆ ਕਰਮ ਕਾਂਡਾਂ ਵਾਲਾ, ਉੱਤੇ ਸੱਟ ਪੈਂਦੀ ਹੈ। ਇਸ ਲਈ ਉਹਨਾਂ ਨੇ ਤਾਂ ਵਿਰੋਧ ਸਾਡਾ ਕਰਨਾ ਹੀ ਕਰਨਾ ਨਾ। ਅਤੇ ਇਸ ਕਰਕੇ ਜਿਹੜਾ ਹੈਗਾ ਇਹਨੂੰ ਉਹ ਕੀਤਾ।
ਅੱਜ ਕਿਸਾਨ ਸਰਪੰਚ ਸਾਹਿਬ, ਤੁਸੀਂ ਸਮਾਂ ਕੱਢਿਆ, ਤੁਹਾਡਾ ਧੰਨਵਾਦ। ਦੋਸਤੋ, ਇਹ ਸਨ ਕਾਮਰੇਡ ਧੰਨਾ ਸਿੰਘ ਜੀ ਭੱਟੀਵਾਲ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬਾਰੇ, ਆਪਣੇ ਸੰਘਰਸ਼ਾਂ ਬਾਰੇ ਤੁਹਾਡੇ ਨਾਲ ਗੱਲਬਾਤ ਕੀਤੀ। ਇਹਨਾਂ ਦੀ ਗੱਲਬਾਤ ਕਿੱਦਾਂ ਲੱਗੀ, ਇਹਨਾਂ ਦੇ ਸੰਘਰਸ਼ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀਡੀਓ ਦੇਖਣ ਵਾਸਤੇ ਸਮਾਂ ਕੱਢਿਆ, ਤੁਹਾਡਾ ਸਾਰਿਆਂ ਦਾ ਧੰਨਵਾਦ।